ਤੋਂ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੇਮਾ ਕਲਾਂ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਪੰਡ ਲੇਵੇ ਵਾਲੀ ਮੱਝ ਦੀ ਮਿੱਤਰੋ ਵੀਡੀਓ ਬਣਾ ਰਹੇ ਆ ਤੇ ਬਹੁਤ ਹੀ ਚੰਗੀ ਸੋਹਣੀ ਮਿੱਤਰੋ ਮੱਝ ਆ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਅਗਾੜੀ ਪਛਾੜੀ ਬਹੁਤ ਚੰਗੀ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਿੰਨਾ ਇਹਨੇ ਦੁੱਧ ਕੱਢਿਆ, ਕਿਹੜੇ ਸਿਮਣ ਦੀ ਆ ਜਾਂ ਕਿਹੜਾ ਮਿੱਤਰੋ ਇਹਦੇ ਸਿਮਣ ਲੱਗਿਆ ਵਾ। ਤੇ ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਬਾਅਦ ਦੇ ਵਿੱਚ ਆਪਾਂ ਰੇਟ ਵੀ ਦੱਸਾਂਗੇ। ਸਿੰਗ ਵੀ ਬਹੁਤ ਸੋਹਣਾ ਤੇ ਵਜਨ ਵੀ ਚੰਗਾ। ਹਾਂਜੀ ਬਾਈ ਕੁਲਦੀਪ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਵਧੀਆ ਬਾਈ।
ਤੇ ਆਪਣਾ ਜਿਹੜਾ ਘਰ ਹੈ ਫਿਰਨੀ ਜੀ ਦੇ ਘਰ ਹੈ, ਹਨਾ?
ਹਾਂ, ਫਿਰਨੀ ਤੇ ਆ ਗਿਆ ਬਾਈ ਆਪਣਾ, ਪੰਚਾਇਤ ਘਰ ਦੇ ਨੇੜੇ।
ਠੀਕ ਹੈ।
ਮੇਨ ਗੇਟ।
ਪਹਿਲਾਂ ਮੈਨੂੰ ਲੱਗਦਾ ਦੋ ਵੀਡੀਓ ਪਾਈਆਂ, ਤਿੰਨ ਪਾਤੀਆਂ ਤੇਰੇ ਘਰੋਂ।
ਨਹੀਂ, ਪਹਿਲਾਂ ਦੋ ਵੀਡੀਓ ਮੱਝ ਪੈ ਗਈਆਂ।
ਪੈ ਗਈਆਂ, ਹਨਾ? ਤੇ ਇੱਕ ਪਿੱਛੇ ਜੇ ਵੀਡੀਓ ਪਾਈ ਸੀ, ਚੱਕੀ ਵੀ ਗਈ ਆ ਤੇਰੀ ਮੱਝ ਮੈਨੂੰ ਲੱਗਦਾ।
ਹਾਂਜੀ, ਉਹ
ਤੇਰੇ ਕੋਲੇ ਦੁੱਧ ਮੈਨੂੰ ਲੱਗਦਾ 14 ਕੁ ਲੀਟਰ ਸੀ।
14 ਲੀਟਰ ਕੱਢਿਆ ਸੀਗਾ ਜੀ ਉਹਨੇ।
ਤੇ ਉਹਨਾਂ ਕੋਲੇ ਮੈਨੂੰ ਲੱਗਦਾ ਕਾਫੀ ਦੱਸਦੇ ਆ।
ਉਹ 18-19 ਲੀਟਰ ਕਹਿੰਦੇ ਜੀ ਵੀ।
ਹਨਾ?
ਹਾਂਜੀ।
ਮੈਂ ਉਹਨਾਂ ਦੀ ਇੱਕ ਦਿਨ ਇੰਟਰਵਿਊ ਵੀ ਲਈ ਸੀ।
ਠੀਕ ਹੈ ਜੀ।
ਕਹਿੰਦੇ ਵੀ 18-19 ਲੀਟਰ ਮਤਲਬ ਦੁੱਧ ਕੱਢਿਆ। ਇਹਨੇ ਕਿੰਨਾ ਦੁੱਧ ਕੱਢਿਆ?
ਇਹਨੇ ਵੀ ਵੀਰੇ ਆਪਣੀ ਨਾਰਮਲ ਸੇਵਾ ਦੇ ਨਾਲ, ਹਾਂ।
ਤੁਹਾਡੇ ਸੇਵਾ ਨਾਰਮਲ ਹੀ ਆ।
ਹਾਂ, ਨਾਰਮਲ ਸੇਵਾ ਦੇ ਨਾਲ 14 ਲੀਟਰ ਦੁੱਧ ਕੱਢਿਆ।
14 ਲੀਟਰ ਕੱਢਿਆ।
ਹਾਂ, ਤੇ ਐਤਕੀ ਤੁਸੀਂ ਆਪ ਹੀ ਦੇਖ ਲਓ ਵੀ ਤਿਆਰੀ ਦੇ ਹਿਸਾਬ ਨਾਲ।
ਚਾਹੀਦਾ 17 18।
ਹਾਂ, ਹੋ ਸਕਦਾ ਜੀ।
ਹਨਾ?
ਹਾਂਜੀ।
ਇਹ ਕਿਹੜੇ ਸਿਮਣ ਦੀ ਆ ਜਾਂ ਕਿਹੜਾ ਲੱਗਿਆ ਵਾ?
ਇਹ ਸਿਮਨ ਨਹੀਂ ਵੀਰੇ, ਇਹ ਆਪਾਂ ਸਾਹਣ ਤੋਂ ਹੀ ਕਰਾਈ।
ਨਹੀਂ, ਆਪ?
ਆਪ ਤਾਂ ਸਰਕਾਰੀ ਦੀ ਜੀ, ਸਰਕਾਰੀ ਹਸਪਤਾਲ ਤੋਂ ਟੀਕਾ ਭਰਾਇਆ।
ਸਰਕਾਰੀ। ਚੰਗੇ ਟੀਕੇ ਭਰਾਉਂਦਾ ਡਾਕਟਰ ਵਰਦਾ ਸੀ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ। ਇਹਦਾ ਰੇਟ ਫਿਰ ਕੀ ਕਰਤਾ ਜੀ?
ਰੇਟ ਵੀਰੇ 1,85 ਹੈ।
1,85।
ਹਾਂਜੀ।
ਤੇ ਤੋਰੋ ਜੀ ਇੱਕ ਵਾਰੀ। ਰੇਟ ਮਿੱਤਰੋ 1,85 ਹੈ। ਵਜਨ ਚੰਗਾ, ਚੰਗੀ ਸਮੀ ਵੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਦੁੱਧ ਮੇਰਾ ਅੰਦਾਜ਼ਾ ਵੀ ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰੀ ਆ, 17 18 ਲੀਟਰ ਦੁੱਧ ਵਾਲੀ ਤਿਆਰੀ ਹੈ। ਕੱਦ ਕਾਠ ਵੀ ਮਿੱਤਰੋ ਸੋਹਣਾ, ਥਣ ਲੇਵੇ ਦੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਆ, ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ। ਤੇ 16 17 ਲੀਟਰ ਮਿੱਤਰੋ ਦੂਜੇ ਸੂਏ ਤੀਜੇ ਸੂਏ ਨੇ ਦੁੱਧ ਕੱਢਣਾ ਤੇ ਦੂਜੇ ਸੂਏ ਦਾ ਬਾਈ ਕਹਿੰਦਾ ਵੀ ਨਾਰਮਲ ਸੇਵਾ ਦੇ ਨਾਲ 14 ਲੀਟਰ ਸੀ। ਮੁੱਲ ਬਾਈ ਨੇ 1,85 ਕਰਤਾ, 1,85 ਦੇ ਵਿੱਚੋਂ ਬਾਈ ਕਹਿੰਦਾ ਵੀ ਮਾਣ ਤਾਣ ਹੋ ਜਾਊਗਾ। ਤੇ ਫੋਨ ਨੰਬਰ ਜੀ ਆਪਣਾ?
631 45719।
94631 45719।
ਹਾਂਜੀ।
ਤੇ ਤੀਜੇ ਸੂਏ ਸੂਣਾ, ਦੂਜੇ ਸੂਏ ਦਾ 14 ਲੀਟਰ।
ਹਾਂਜੀ।
ਤੇ ਸਰਕਾਰੀ ਸਿਮਣ ਤੋਂ ਆਪ ਹੈ, ਗਾਹਾਂ ਸਾਹਣ ਤੋਂ ਬਣੀ ਹੈ।
ਹਾਂਜੀ। ਹਾਂਜੀ।
ਸੋ ਫੇਰ ਆਪਾਂ ਕਹਿੰਦੇ ਵੀ ਇੱਕ ਵਾਰੀ ਕੈਮਰਾ ਤੁਹਾਨੂੰ ਨੇੜੇ ਕਰਕੇ ਫੇਰ ਦਿਖਾ ਦਈਏ। ਬਹੁਤ ਸੋਹਣੀ ਮਿੱਤਰੋ ਤਿਆਰ, ਚੰਗਾ ਹਵਾਨਾ। ਸੋ ਸਾਰੇ ਵੀਰਾਂ ਦਾ ਧੰਨਵਾਦ।